ਐਸਪੀ ਸਾਹਿਬ ਦਾ ਬਹੁਤ ਬਹੁਤ ਸਵਾਗਤ ਕਰਦੇ ਹੋਏ।
ਇੱਧਰ ਨੂੰ ਮੂੰਹ ਮੂੰਹ ਇੱਧਰ ਸਰ ਤੂੰ ਉਧਰ।
ਆਰਮੀ ਟੀਮ ਹੈ ਜੀ, ਹੱਥ ਖੜਾ ਕਰੋ। ਆਰਮੀ ਦੀ ਟੀਮ ਹੈ ਜਿਹੜੀ ਉਹ ਗਰਾਊਂਡ ਵਿੱਚ ਪਹੁੰਚ ਚੁੱਕੀ ਹੈ। ਕੋਚਿੰਗ ਸੈਂਟਰ ਪੂਲੀ।
ਡਰੱਗ ਦੇ ਅਗੇਂਸਟ ਚਲਾਈ ਗਈ ਅਵੇਅਰਨੈਸ ਮੁਹਿੰਮ ਦੇ ਤਹਿਤ ਅੱਜ ਬਠਿੰਡਾ ਪੁਲਿਸ ਵੱਲੋਂ ਹਾਕੀ ਟੂਰਨਾਮੈਂਟ ਦਾ ਇਨੋਗ੍ਰੇਸ਼ਨ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਅੱਠ ਟੀਮਾਂ ਪਾਰਟਿਸਿਪੇਟ ਕਰਨ ਰਹੀ ਹੈ। ਉਹਦੇ ਵਿੱਚ ਛੇ ਬੋਇਜ਼ ਦੀ ਤੇ ਦੋ ਗਰਲਸ ਦੀ ਟੀਮਾਂ ਹੈਗੀਆਂ ਨੇ। ਟੋਟਲ ਇਹਦੇ ਵਿੱਚ ਅੱਜ ਚਾਰ ਮੈਚ ਖਿਡਾਏ ਜਾਣਗੇ, ਚਾਰ ਮੈਚ ਕੱਲ੍ਹ ਖਿਡਾਏ ਜਾਣਗੇ। ਇਹਦੇ ਸੈਮੀਫਾਈਨਲ ਤੇ ਫਾਈਨਲ ਕੱਲ੍ਹ ਹੋਣਗੇ ਤੇ ਅੱਜ ਅਸੀਂ ਇਹਦਾ ਇਨੋਗ੍ਰੇਸ਼ਨ ਕਰਨ ਡਏ ਹਾਂ। ਇਹਦਾ ਮੇਨ ਪਰਪਸ ਡਰੱਗਸ ਦੇ ਅਗੇਂਸਟ ਅਵੇਅਰਨੈਸ ਜਨਰੇਟ ਕਰਨਾ ਤੇ ਯੂਥ ਦੀ ਮੈਂਟਲ ਤੇ ਫਿਜ਼ੀਕਲ ਹੈਲਥ ਨੂੰ ਡਿਵੈਲਪ ਕਰਨ ਦਾ ਹੈਗਾ।
ਸਰ, ਪ੍ਰਾਈਜ਼ ਮਨੀ ਵੀ ਕੁਝ ਰੱਖੀ ਗਈ?
ਹਾਂਜੀ, ਇਹਦੇ ਵਿੱਚ ਅਸੀਂ ਇੱਕੀ ਹਜ਼ਾਰ ਰੁਪਏ ਪ੍ਰਾਈਜ਼ ਮਨੀ ਰੱਖੀ ਹੈ ਜੀ।
ਇਹ ਕੱਲੀਆਂ ਪੁਲਿਸ ਦੀਆਂ ਟੀਮਾਂ ਵੀ ਹੋਣਗੀਆਂ ਕਿ ਜਾਂ ਬਾਹਰਲੀਆਂ ਵੀ ਹੋ ਸਕਦੀਆਂ?
ਇਹਦੇ ਵਿੱਚ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਵੀ ਹਾਕੀ ਦੇ ਪਲੇਅਰ ਨੇ, ਬੱਚੇ, ਯੂਥ, ਉਹ ਇਹਦੇ ਵਿੱਚ ਮੇਨ ਪਾਰਟੀਸਪੈਂਟ ਹੋਣਗੇ। ਵੱਖਰੇ ਵੱਖਰੇ ਪਿੰਡਾਂ ਤੋਂ ਆਏ ਹੋਏ ਪੂਰੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਹੈਗੇ ਪਲੇਅਰਸ, ਉਹ ਹੈਗੇ ਨੇ।
ਨੌਜਵਾਨ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਨੌਜਵਾਨ ਪੀੜ੍ਹੀ ਨੂੰ ਆਹੀ ਅਪੀਲ ਕਰਨਾ ਚਾਹੁੰਦੇ ਹਾਂ, ਆਪਣੇ ਹੈਲਥ ਦਾ ਧਿਆਨ ਰੱਖੋ, ਫਿਜ਼ੀਕਲ ਹੈਲਥ ਦਾ, ਮੈਂਟਲ ਹੈਲਥ ਦਾ ਧਿਆਨ ਰੱਖੋ, ਡਰੱਗਸ ਤੋਂ ਦੂਰ ਰਹੋ, ਆਪਣੇ ਆਪ ਨੂੰ ਵੀ ਡਰੱਗਸ ਦੇ ਜਿਹੜੇ ਨੈਗੇਟਿਵ ਇਫੈਕਟਸ ਨੇ ਉਹਦੇ ਬਾਰੇ ਅਵੇਅਰ ਕਰੋ ਤੇ ਆਪਣੇ ਸਾਥੀਆਂ ਨੂੰ ਵੀ ਇਹਦੇ ਬਾਰੇ ਅਵੇਅਰ ਕਰੋ ਤੇ ਪੁਲਿਸ ਦਾ ਸਾਥ ਦਿਓ।
ਠੀਕ ਹੈ ਵੇਵ ਕਰਦੇ ਆ ਜਾਓ ਸਰ, ਵੇਵ।
ਕੋਚਿੰਗ ਸੈਂਟਰ ਪੂਲੀ ਦੀ ਟੀਮ ਜਿਹੜੀ ਆ ਉਹ ਸਾਡੇ ਦਰਮਿਆਨ ਪਹੁੰਚ ਚੁੱਕੀ ਹੈ। ਪਿਆਰ ਨਾਲ ਸ਼ਬਦ ਮੁੱਕ ਜਾਂਦੇ ਨੇ, ਉੱਥੇ ਫੁੱਲਾਂ ਦਾ ਜਿਹੜਾ ਹੈਗਾ ਗੁਲਦਸਤਾ ਉਹ ਆਪਣੀ ਜਗ੍ਹਾ ਲੈਂਦਾ ਹੈ ਤੇ ਸ਼ਬਦਾਂ ਤੋਂ ਵੀ ਉੱਪਰ। ਸਰਦਾਰ ਗੁਰਪ੍ਰੀਤ ਸਿੰਘ ਐਸਓ ਸਾਹਿਬ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਜੀ ਆਇਆਂ ਆਖਦੇ ਹਾਂ। ਦੋਨੋਂ ਟੀਮਾਂ ਲਾਈਨ ਅਪ ਹੋਣਗੀਆਂ।
ਹਾਂਜੀ ਸਰ।
ਅਸੀਂ ਇਹੀ ਨਾਰਾ ਲਗਾਵਾਂਗੇ, ਅਸੀਂ ਇਹੀ ਨਾਰਾ ਲਾਵਾਂਗੇ, ਅਸੀਂ ਇਹੀ ਨਾਰਾ ਲਾਵਾਂਗੇ, ਰੰਗਲਾ ਪੰਜਾਬ, ਰੰਗਲਾ ਪੰਜਾਬ ਬਣਾਵਾਂਗੇ।
Thank you.
The team ਨਾਲ ਜਿਹੜਾ ਹੈਗਾ ਤਾਰਫ ਕਰਦੇ ਹੋਏ, ਜਿਸ ਦੇ ਵਿੱਚ ਹੈ ਜਰ- ਜਸਪ੍ਰੀਤ ਸਿੰਘ ਗੋਲਕੀਪਰ, ਸਿੱਖ ਰੈਜੀਮੈਂਟ ਦੇ ਨਾਲ ਅ, ਤਾਰਫ ਕਰਦੇ ਹੋਏ, ਜਿਨ੍ਹਾਂ ਵਿੱਚ ਹੈ ਜਗੀਰ ਸਿੰਘ, ਰਣਧੀਰ ਸਿੰਘ, ਸਾਜਨਪ੍ਰੀਤ ਸਿੰਘ, ਗੌਰਵ ਕੁਮਾਰ ਤੇ ਨਾਲ ਦੇ ਪਲੇਅਰ ਆਫੀਸ਼ੀਅਲ ਸਰਦਾਰ ਰਣਧੀਰ ਸਿੰਘ ਜੀ ਅਤੇ ਗੁਰਪ੍ਰੀਤ ਸਿੰਘ ਜੀ ਪੰਜਾਬ ਪੁਲਿਸ। ਇਸ ਦੇ ਨਾਲ ਇੱਕ ਕੂਲੀ ਕੋਚਿੰਗ ਸੈਂਟਰ ਦੀ ਟੀਮ ਹੈ, ਜਿਸ ਵਿੱਚ ਜਸਪ੍ਰੀਤ ਸਿੰਘ ਗੋਲਕੀਪਰ, ਗੁਰਸ਼ਰਨ ਸਿੰਘ, ਸ਼ਿਵਰਾਜ ਸਿੰਘ, ਰਾਮ ਲਖਨ, ਨਿਰਮਲ ਸਿੰਘ, ਗੁਰਦਰਸ਼ਨ ਸਿੰਘ, ਅਨਮੋਲ ਸਿੰਘ, ਰਘਵੀਰ ਸਿੰਘ ਤੇ ਰਜਿੰਦਰ ਸਿੰਘ ਵਰਗੇ ਜਿਹੜੇ ਨਾਮੀ ਖਿਡਾਰੀ ਆ ਜਿਹੜੇ ਉਹ ਭਾਗ ਲੈ ਰਹੇ ਨੇ। ਤੇ ਇਹ ਮੈਚ ਆ ਜਿਹੜਾ।